ਬਟਾਲਾ ਦੇ ਨਜ਼ਦੀਕ ਹਾਈਵੇ ਤੇ ਹੋਇਆ ਹਾਦਸਾ, ਕਾਰ ਅਤੇ ਮੋਟਰਸਾਈਕਲ ਦੀ ਹੋਈ ਟੱਕਰ, ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ 'ਚ ਹੋਏ ਜ਼ਖਮੀ। ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਨਜ਼ਦੀਕ ਸਥਿਤ ਪਿੰਡ ਤਲਵੰਡੀ ਝੀਰਾ ਨਜ਼ਦੀਕ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਹਨ। ਮਲਕੀਤ ਸਿੰਘ ਵਾਸੀ ਤਲਵੰਡੀ ਝੀਰਾ ਨੇ ਦੱਸਿਆ ਕਿ ਉਸ ਦਾ ਭਤੀਜਾ ਲਵਪ੍ਰੀਤ ਸਿੰਘ ਅਤੇ ਇੱਕ ਹੋਰ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਸੇ ਕੰਮ ਲਈ ਬਟਾਲੇ ਨੂੰ ਆ ਰਹੇ ਸਨ। ਜਦੋਂ ਪਿੰਡ ਦੇ ਨਜ਼ਦੀਕ ਬਣੀ ਕ੍ਰਾਸਿੰਗ ਰਾਹੀਂ ਸੜਕ ਕ੍ਰਾਸ ਕਰ ਰਹੇ ਸਨ ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਸ ਨਾਲ ਮੋਟਰਸਾਈਕਲ ਸਵਾਰ ਉਸ ਦਾ ਭਤੀਜਾ ਲਵਪ੍ਰੀਤ ਸਿੰਘ ਅਤੇ ਉਸ ਦਾ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਦੱਸਿਆ ਕਿ ਜ਼ਖਮੀਆਂ ਨੂੰ ਬਟਾਲਾ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਹੁਣ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ। ਹਾਦਸੇ ਤੋਂ ਬਾਅਦ ਜ਼ਖਮੀਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਾਦਸੇ ਸੰਬੰਧੀ ਥਾਣਾ ਸਦਰ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਮਲਕੀਤ ਸਿੰਘ ਜੀ। ਇਹ ਲਵ ਲਵਪ੍ਰੀਤ
ਐਕਸੀਡੈਂਟ ਹੋਇਆ ਜਿਹੜਾ
ਲਵਪ੍ਰੀਤ ਸਿੰਘ।
ਲਵਪ੍ਰੀਤ ਸਿੰਘ ਜੀ। ਇਹ ਘਰੋਂ ਸਮਾਨ ਲੈਣ ਆਉਂਦੇ ਤੇ ਬਾਈਪਾਸ ਤੇ ਉਲਟੇ ਦੂਜੇ ਪਾਸੇ ਵੱਜ ਗਈ ਗੱਡੀ।
ਅੱਛਾ ਜੀ।
ਬਾਈਪਾਸ ਦਾ ਕੱਟ ਕੱਟਣ ਲੱਗਿਆ।
ਤੇ ਕਾਹਦੇ ਨਾਲ ਆਇਆ ਜੀ?
ਇਹ ਮੋਟਰਸਾਈਕਲ ਤੇ ਸੀ, ਅੱਗੇ ਅੱਗੋਂ ਬ- ਗੱਡੀ ਤੇ ਆਉਣ ਡੇ ਸੀ।
ਇਹ ਗੱਡੀ ਨਾਲ।
ਤੇ ਜਿਹੜਾ ਦੂਜਾ ਮੁੰਡਾ ਉਹ ਕੌਣ ਹੈ?
ਹਾਂਜੀ, ਉਹ ਵੀ ਉਹ ਵੀ ਉਹ ਵੀ ਸਾਡੇ ਪਿੰਡ ਦਾ ਪ੍ਰਾਹੁਣਾ ਹੀ ਹੈ।
ਜਿਹੜਾ ਦੂਸਰਾ ਮੁੰਡਾ।
ਤੁਹਾਡਾ ਕੀ ਲੱਗਦਾ ਹੈ?
ਹਾਂਜੀ, ਇਹ ਮੁੰਡਾ ਤੇ ਭਤੀਆ ਜੇ ਤੇ ਦੂਜਾ ਸਾਡੇ ਪਿੰਡ ਦਾ ਜਵਾਈ ਹੈ।
ਤੁਹਾਡਾ ਕੀ ਲੱਗਦਾ ਮੁੰਡਾ?
ਘਟਨਾ ਵੀ ਐਕਸੀਡੈਂਟ ਹੋਇਆ ਜੀ, ਇੱਧਰੋਂ ਪਿੰਡੋਂ ਚੱਲੇ ਸੀ ਬਾਜ਼ਾਰ ਨੂੰ ਕੋਈ ਸਮਾਨ ਵਗੈਰਾ ਲੈਣ, ਤੇ ਉੱਧਰੋਂ ਗੱਡੀ ਕੋਈ ਕਾਫੀ ਤੇਜ਼ ਸੀ, ਮੇਰੇ ਵਿੱਚ ਸਿੱਧੀ ਜਾ ਕੇ ਗੱਡੀ ਵੱਜੀ ਆ, ਤੇ ਉਹ ਕਾਫੀ ਤੇਜ਼ ਸੀ ਗੱਡੀ, ਜਿਹੜੀ ਕਿ ਤੇਜ਼ ਹੋਣ ਕਰਕੇ ਤਾਂ ਦਾ ਇਹ ਇਹਦਾ ਐਕਸੀਡੈਂਟ ਹੋਇਆ ਇਹਨਾਂ ਦਾ।
ਕੀ ਹਾਲਾਤ ਹੈ ਮੁੰਡੇ ਦੇ? ਕਿੰਨੇ ਮੁੰਡੇ ਸੀਗੇ?
ਹਾਲਾਤ ਕਾਫੀ ਮਾੜੇ ਹੀ ਆ ਮੇਰੇ ਖਿਆਲ ਨਾਲ ਲੱਗਦੇ ਪਏ ਆ, ਆਈ ਸੀ ਯੂ ਵਿੱਚ ਆ।
ਕਿਹੜੇ ਪਿੰਡ ਦੇ ਆ?
ਇਹ ਤਲਵੰਡੀ ਝੀਰਾ ਪਿੰਡ ਦੇ।
ਪਿੰਡ ਦੇ ਨੌਜਵਾਨ ਹੈ ਕਿ ਕੋਈ ਰਿਸ਼ਤੇਦਾਰ ਵੀ ਨਾਲ ਆਏ ਨੇ?
ਨਹੀਂ, ਇਹ ਤੇ ਪਿੰਡ ਦੇ ਨੌਜਵਾਨ ਹੀ ਆ, ਇਹਨਾਂ ਦੇ ਨਾਲ ਹੀ ਜਿਹੜੇ ਮੁੰਡੇ, ਇੱਕ ਮੁੰਡਾ ਨਾਲ ਹੈ ਉਹ ਨੌ- ਆਪਣੇ ਕੋਈ ਰਿਸ਼ਤੇਦਾਰ ਪਿੰਡ ਦਾ।
ਉਹਦੇ ਹਾਲਾਤ ਕਿੱਦਾਂ ਦੇ?
ਉਹ ਠੀਕ ਹੈ, ਉਹ ਲੱਤ ਟੁੱਟੀ ਉਹਦੀ।
ਉਹਨਾਂ ਦੇ ਲੱਤ ਮੇਰੇ ਖਿਆਲ ਨਾਲ ਟੁੱਟੀ ਉਹਨਾਂ ਦੀ।